ਅੱਜ ਨਕੋਦਰ ਦੇ ਸਰਕਾਰੀ ਹਸਪੀਟਲ ਦੇ ਵਿੱਚ ਜੱਚਾ ਬੱਚਾ ਹਸਪੀਟਲ ਬਲਾਂਚ ਦਾ ਉਦਘਾਟਨ ਕਰਨ ਵੇਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਏ ਆ ਜੋ ਹੁਣੇ ਆਪਣੀ ਸਪੀਚ ਦੇ ਕੇ ਰਵਾਨਾ ਹੋਏ ਆ ਸੋ ਅਕੇਲੇ ਦੇ ਨਾਲ ਹੀ ਸਰਕਾਰੀ ਹਸਪੀਟਲ ਦਾ ਜਿਹੜਾ ਰਸਤਾ ਵੀ ਆ ਤੁਸੀਂ ਦੇਖ ਸਕਦੇ ਆ ਲੋਕ ਉਹਨਾਂ ਨੂੰ ਅੱਜ ਸੁਣ ਕੇ ਆ ਰਹੇ ਆ ਵੇਖਦੇ ਆ ਇਹ ਸਾਰੇ ਪ੍ਰੋਗਰਾਮ ਵਿੱਚ ਉਹਨਾਂ ਨੇ ਕੀ ਕੀਤਾ ਪੀਰਾਂ ਫਕੀਰਾਂ ਦੀ ਧਰਤੀ ਨਕੋਦਰ ਇਤਿਹਾਸਿਕ ਧਰਤੀ ਨਕੋਦਰ ਇਤਿਹਾਸਿਕ ਧਰਤੀ ਸ੍ਰੀ ਸਰਕਾਰ ਸਿੰਘ ਜੀ ਡਾਕਟਰ ਬਲਵੀਰ ਜੀ ਹੋਣੇ ਪਿਛਲੇ ਦਿਨੀ ਕੁਝ ਮਿਲਨੇ ਪਹਿਲੇ ਬਹੁਤ ਵੱਡੇ ਫਤਵਾ ਲਕਉਦਰ ਦੇ ਲੋਕਾਂ ਦਾ ਵੀ ਜਦੋਂ ਅਸੀਂ ਇੱਕ ਮੌਕਾ ਮੰਗਿਆ ਸੀ ਕਿ ਸਾਲਕ ਦੀ ਪਾਰਲੀਮੈਂਟਰੀ ਸੀਟ ਹੈ ਸਾਲ ਬਾਅਦ ਦੁਬਾਰਾ ਵੋਟਾਂ ਪੈਣਗੀਆਂ ਪਰ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਰੋਲ ਮਾਡਲ ਬਣ ਕੇ ਦਿਖਾ ਦੇਵਾਂਗੇ ਸਾਡੇ ਐਮਪੀ ਸਾਹਿਬ ਸ੍ਰੀ ਸੁਸ਼ੀਲ ਰਿੰਕੋ ਜੀ ਸਾਡੇ ਇਸ ਇਲਾਕੇ ਤੋਂ ਹਰਮਨ ਪਿਆਰੇ ਐਮ ਐਲ اے ਸਹਿਬਾ ਜਨਜੀਤ ਕੌਰ ਮਾਨ ਜੀ ਜਿਨ੍ਹਾਂ ਨੇ ਇੱਕ ਸਰਪੰਚੀ ਤੋਂ ਸ਼ੁਰੂ ਕਰਕੇ ਆਪਣੇ ਸੇਵਾ ਨੂੰ ਇਸ ਵਕਤ ਲੱਖਾਂ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਵਿਧਾਨ ਸਭਾ ਦੇ ਵਿੱਚ ਸਾਡੇ ਜਲੰਧਰ ਦੀ ਸਾਰੀ ਟੀਮ અમારી ਪਾਰਟੀ ਦੀ ਵਕਫਾ ਖੋਦਿਆ ਤੇ ਬਰਾਜਮਾਨ ਚੇਅਰਮੈਨ ਸਹਿਬਾਨ ਸਾਡੇ ਸੰਘਣ ਦੇ ਵਿੱਚ ਕੰਮ ਕਰ ਰਹੇ ਬਹੁਤ ਸਾਰੇ ਜੀਰੂ ਸਾਥੀ ਤੇ ਸਾਰਨ ਤੋਂ ਬਾਅਦ ਮੈਂ ਧੰਨਵਾਦ ਕਰਦਾ ਜਿਨਨੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਪੈਣਾ ਅੱਜ ਇੱਥੇ ਪਹੁੰਚੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਦੇ ਸਮਾਗਮ ਪੰਜਾਬ ਦੇ ਵਿੱਚ ਬਹੁਤ ਸਮੇਂ ਬਾਅਦ ਦੇਖਣ ਨੂੰ ਮਿਲੇ ਨੇ ਖੁਸ਼ੀਆਂ ਦੇ ਸਮਾਗਮ ਜਦੋਂ ਨੌਕਰੀਆਂ ਮਿਲ ਰਹੀਆਂ ਹੁਣ ਬੱਚਿਆਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਹੋਣ ਜਦੋਂ ਹਸਪਤਾਲ ਬਣ ਰਹੇ ਹੋਣ ਸ਼ਾਨਦਾਰ ਸੇਵਾਵਾਂ ਮਿਲ ਰਹੀਆਂ ਹੋਣ ਜਦੋਂ ਘਰ ਘਰ ਰਾਸ਼ਨ ਵੰਡਣ ਦੀਆਂ ਸਕੀਮਾਂ ਚੱਲ ਰਹੀਆਂ ਹੋਣ ਜਦੋਂ ਨਹਿਰਾਂ ਤੇ ਕਸੀਆਂ ਦਾ 35-35 ਸਾਲ ਪਹਿਲਾਂ ਸੁੱਕਿਆ ਹੋਇਆ ਪਾਣੀ ਦੁਬਾਰੇ ਸੁਰਜੀਤ ਹੋ ਰਿਹਾ ਹੋਵੇ ਜਦੋਂ ਤੀਰਥ ਯਾਤਰਾ ਵਾਸਤੇ ਬਜ਼ੁਰਗਾਂ ਨੂੰ ਲੈ ਕੇ ਜਾਣ ਲਈ ਉਪਰਾਲੇ ਕੀਤੇ ਜਾਣ ਨੂੰ ਸਰਕਾਰਾਂ ਵੱਲੋਂ ਇਦਾਂ ਦੇ ਸਮਾਗਮ ਬਹੁਤ ਚਿਰਾਂ ਬਾਅਦ ਹੋ ਰਹੇ ਨੇ ਜਦੋਂ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ ਜਦੋਂ ਸ਼ਾਨਦਾਰ ਸਰਕਾਰੀ ਸਕੂਲ ਬਣ ਰਹੇ ਨੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਮਾਪੇ ਆਪਣੇ ਬੱਚੇ ਨੂੰ ਸਰਕਾਰੀ ਸਕੂਲਾਂ 'ਚ ਲਾ ਰਹੇ ਨੇ ਬਹੁਤ ਦੇਰ ਬਾਅਦ ਦੇਖਿਆ ਪੰਜਾਬ ਨੇ ਪਹਿਲਾਂ ਕਦੇ ਦੇਖਿਆ ਨਹੀਂ ਸੀ ਕਿਉਂਕਿ ਆਜ਼ਾਦੀ ਤੋਂ ਬਾਅਦ ਜਦੋਂ ਪੰਜਾਬ ਬਣਿਆ ਜੋ ਵੀ ਆਇਆ ਉਹਨੇ ਪੰਜਾਬ ਨੂੰ ਲੁੱਟਣ ਦਾ ਕੰਮ ਨਹੀਂ ਕੀਤਾ ਉਹ ਆਏ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਸੀ ਲੋਕ ਉਮੀਦ ਕਰ ਲੈਂਦੇ ਜਿਵੇਂ ਜਿਹੜੇ ਨਵੇਂ ਆਉਣਗੇ ਉਹ ਵਧੀਆ ਹੋਣਗੇ ਉਹ ਉਹਨਾਂ ਤੋਂ ਵੀ ਵੱਧ ਲਟੇਰੇ ਨਿਕਲਦੇ ਸੀ ਲੋਕ ਕਹਿੰਦੇ ਇਹਨਾਂ ਨਾਲ ਤਾਂ ਉਹੀ ਚੰਗੇ ਨੇ ਉਹ ਫੇਰ ਫੇਰ ਦੁਬਾਰੇ ਉਹੀ ਆ ਜਾਂਦੇ ਸੀ ਲੋਕਾਂ ਕੋਲੇ ਕੋਈ ਰਾਹ ਨਹੀਂ ਸੀ ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲੇ ਦੂਜੇ ਤੋਂ ਵੱਧ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਪਰਮਾਤਮਾ ਨੇ ਇੱਕ ਰਾਹ ਬਣਾਇਆ ਸੱਚੇ ਸੁੱਚੇ ਲੋਕਾਂ ਨੇ ਇੱਕ ਪਾਰਟੀ ਬਣੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਗਵਾਈ ਚ ਦੇਸ਼ ਭਗਤ ਲੋਕਾਂ ਦੀ ਇੱਕ ਪਾਰਟੀ ਬਣੀ ਹਰਾਮਲੀਲਾ ਗਰਾਊਂਡ ਦੇ ਵਿੱਚੋਂ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਮੂਵਮੈਂਟ ਚੋਂ ਨਿਕਲੀ ਪਾਰਟੀ ਉਹਦਾ ਨਾਮ ਵੀ ਆਮ ਆਦਮੀ ਪਾਰਟੀ ਤੇ ਚੋਣ ਨਿਸ਼ਾਨ ਵੀ ਉਹ ਹੈ ਜਿਹੜਾ ਗਰੀਬਾਂ ਦਾ ਰੋਜ਼ੀ ਰੋਟੀ ਦਾ ਸਾਧਨ ਵੀ ਹੈ ਝਾੜੂ ਤੇ ਨਾਲ ਨਾਲ ਸਫਾਈ ਵੀ ਕਰਦਾ ਹੈ ਸੋ ਤੁਸੀਂ 2022 ਦੇ ਵਿੱਚ ਐਸੀ ਸਫਾਈ ਕੀਤੀ ਕਿ ਅੱਜ ਤੱਕ ਆ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਾਉਂਦੇ ਲੀਡਰ ਬਾਦਲ ਕੇ ਕੈਪਟਨ ਕੇ ਮੁਜੀਠੀਏ ਕੇ ਕੈਰੋਂ ਹੋਰੀ ਜੋ ਸਿੱਧੂ ਹੋਰੀ ਪਠੜ ਮਲੂਕਾ ਐਸਾ ਝਾੜੂ ਫੇਰਿਆ ਕਿ ਅੱਜ ਅੱਜ ਤੱਕ ਉਹਨਾਂ ਨੇ 2022 ਤੋਂ ਬਾਅਦ ਆਪਣੇ ਕਰੇ ਝਾੜੂ ਵਾਲਿਆਂ ਨੂੰ ਇਹ ਕਹਿ ਰੱਖਿਆ ਕਿ ਪੋਚਾ ਲਾਇਆ ਕਰੋ ਝਾੜੂ ਨਾ ਦਿਖਾਇਆ ਕਰੋ ਸਾਨੂੰ ਸਾਨੂੰ ਬਿੱਲ ਨੂੰ ਘਾਉ ਮਾਉ ਜਾਂ ਬੰਦਾ ਝਾੜੂ ਦੇ ਠੀਕ ਜਿਹਾ ਲੱਗਦਾ ਸਾਨੂੰ ਸਾਨੂੰ ਤਾਂ ਕੋਈ ਹਰਾਈ ਨਹੀਂ ਸਕਦਾ ਬਸ ਅਸੀਂ ਹੋਨੇ ਉਹਨੇ ਬਸ ਕਰ ਲੋ ਸਾਡਾ ਕੀ ਕਰਨਾ ਹੈ ਮਜ਼ਾਕ ਕਰਦੇ ਸੀ ਸਾਨੂੰ ਮਜ਼ਾਕ ਵਿਵੇਕ ਤਰੋਂ ਆਗੇ ਲੈ ਇਹ ਕੋ ਪਾਰਟੀ ਹੈ ਲੈ ਇਹਨਾਂ ਨੂੰ ਸਰਕਾਰ ਖੁਦ ਹੀ ਚਲਾਉਣੀ ਆਉਂਦੀ ਹੈ ਇਹ ਤਾਂ ਅਸੀਂ ਚਲਾਉਣੀ ਆਉਂਦੇ ਆ ਇਦੋਂ ਮੈਂ 2014 ਚ ਸੰਗਰੂਰ ਤੋਂ ਐਮਪੀ ਸੀਟ ਵਾਸਤੇ ਲੜਿਆ ਤੁਸੀਂ ਪੋਸਟਰ ਲਾਤੇ ਆਪਣੇ ਆਮ ਆਦੀ ਪਾਰਟੀ ਵੱਲੋਂ ਮਜ਼ਾਕ ਕਰਦੇ ਸੀ ਮੈਨੂੰ ਸੁਖਦੇਵ ਸਿੰਘ ਢੀਂਡ ਸਾਸੀ ਉਸ ਵੇਲੇ ਖੜਾ ਮੇਰੇ ਵਿਰੁੱਧ ਅਕਾਲੀ ਦਲ ਦਾ ਵੱਡਾ ਲੀਡਰ ਉਹ ਕਹਿੰਦਾ ਇੱਕ ਸਟੇਜ ਤੇ ਕਹਿੰਦਾ ਅੱਜ ਮੈਂ ਆਉਂਦਾ ਸੀ ਇਕੰਨ ਤੇ ਭਗਵੰਤ ਮਾਨ ਦੀ ਫੋਟੋ ਆਲਾ ਪੋਸਟਰ ਲੈ ਕੇ ਦੇਖਿਆ ਭਗਵੰਤ ਮਾਨ ਦੀ ਐ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਿਹਾ ਕਿ 30 ਸਾਲ 30 ਅਪ੍ਰੈਲ ਨੂੰ ਵੋਟਾਂ ਪੈਣਗੀਆਂ ਉਦੋਂ ਤੱਕ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ ਹੱਸ ਲੋ ਜੋ ਰਿਜ਼ਲਟ ਆ ਗਿਆ ਉਸ ਵਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ساری ਉਮਰ ਐਂ ਮਜ਼ਾਕ ਕਰਦੇ ਸੀ ਆਪਾਂ ਨੂੰ ਹੁੰਦੇ ਨੇ